ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਆਂ ਅੱਜ ਆਪਣੀ ਨਈਂ ਢੀ ਬਣਾਉਣ ਤੇ ਰਾਤੀ ਵੀ ਬੱਦਲ ਆ ਗਿਆ ਨਹੀਂ ਪਰ ਬਚਾਅ ਹੋ ਗਿਆ ਡਰ ਵਾ ਲੱਗਦਾ ਹੈ ਕਿ ਫੈਨਾਂ ਜਿਆਦਾ ਫੇਨ ਨਹੀਂ ਬਣਨੀ ਤੇ ਆਪਣੇ ਮੰਨੂ ਵਾਲਾ ਰੀਪਰ ਹੀ ਆ ਡਿਆਲ ਬਣਾਉਣ ਹੁਣ ਤੇ ਤੁਹਾਨੂੰ ਵੀ ਦਿਖਾਉਨੇ ਆ ਆਵੇ ਚੱਲਣ ਡਿਆ ਇਹ ਬਾਈ ਦਾ 855 ਟਰੈਕਟਰ ਤੇ ਇਹ ਆਪਣਾ ਇੱਥੇ ਜਿਹੜਾ ਨਨਾਲੇ ਵਾਲੀ ਸਾਈਡ ਆ ਉਹ ਉਧਰ ਜਾਣਾ ਬਣਾਉਣ ਇੱਥੇ ਥੋੜੀ ਬਣਾਉਣੀ ਆ ਥੋੜੇ ਪਸ਼ੂ ਆ ਪੈਨ ਕੀ ਆ ਬਸ ਤੇ ਜਿਆਦਾ ਨਹੀਂ ਬਣਾਉਣੀ ਤੇ ਬਣਾ ਕੇ ਫਿਰ ਅੱਜ ਹੋ ਜਾਣਾ ਵੇਲੇ ਤੇ ਜਿਹੜੇ ਵੀਰਾਂ ਦੀ ਰਹਿ ਗਈ ਆ ਤੇ ਜ਼ਰੂਰ ਬਣਾ ਲਓ ਤੇ ਜਿਹੜੇ ਵੀਰਾਂ ਦੀ ਕਣਕ ਸੜੀ ਹੀ ਤਾਂ ਉਹਨਾਂ ਨੂੰ ਤੂੜੀ ਵੀ ਦੋ ਤੇ ਜ਼ਰੂਰ ਉਹਨਾਂ ਦੀ ਮਦਦ ਕਰੋ ਤੁਹਾਨੂੰ ਪੈਸੇ ਜਾਂ ਦਾਣੇ ਵੀ ਦਿਓ ਕਿਉਂਕਿ ਕਈਆਂ ਨੇ ਮੇਰੇਆਂ ਵੀਰਾਂ ਨੇ ਠੇਕੇ ਤੇ ਵੀ ਲਈ ਹੁੰਦੀ ਆ ਤੇ ਫੇਰ ਇਹ ਤੁਹਾਨੂੰ ਪਤਾ ਹੀ ਆ ਹੈ ਨਾ ਕਿ ਇੱਕ ਦੂਜੇ ਦੀ ਫਿਰ ਇਨਸਾਨੀ ਤੌਰ ਤੇ ਜਰੂਰ ਮਦਦ ਕਰੋ ਤੇ ਇਹ ਆਪਣੇ ਕਿਲੇ ਚੋਂ ਨਿਕਲ ਡੀਆਂ ਵਾ ਜਾਨੀ ਕਿ ਤੁਸੀਂ ਲਾ ਲਓ ਟਰਾਲੀ ਦਾ ਥੱਲੇ ਡਾਲਾ ਡਾਲਾ ਭਰ ਕੇ ਦੋ ਟਰਾਲੀਆਂ ਫੁੱਲ ਇੰਨੀ ਕਿ ਟੂੜੀ ਨਿਕਣ ਦੀ 26 ਦੇ ਨਾਲ ਚੋਂ ਹੁਣ 222 ਚ ਲਾਉਣਾ ਵੇ ਦੇਖਦੇ ਹਾਂ ਉਹ ਚ ਕਿੰਨੀ ਨਿਕਲਦੀ ਆ ਮੈਕਸਿਮਮ ਦੋ ਟਰਾਲੀਆਂ ਨਿਕਲੀ ਆਉਂਦੀਆਂ ਵਾ ਤੇ ਲਾਂਗਾ ਵਧੀਆ ਹੋਵੇ ਤੇ ਵਧੀਆ ਨਿਕਲਦੀ ਆ ਕਿਉਂਕਿ ਲਾਂਗੇ ਤੇ ਡਿਪੈਂਡ ਆ ਤੇ ਜੇ ਲਾਂਗਾ ਹਲਕਾ ਹੋਵੇ ਨਰਮ ਹੋਵੇ ਫੇ ਘੱਟ ਨਿਕਲਦੀ ਆ ਤੇ ਬਣਾਉਂਦੇ ਆ ਹੁਣ 9:30 ਦਾ ਟਾਈਮ ਹੋ ਗਿਆ ਵਾ ਤੇ ਅੱਜ ਚਲੋ ਖੈਰ ਕਿ ਹੋਣਾ ਗਰਮੀ ਹੈਗੀ ਆ ਹੁਣ ਕਿਉਂਕਿ ਟਰੈਕਟਰ ਕੱਲ ਔਖਾ ਚੱਲਦਾ ਕਿਉਂਕਿ ਕੱਲ ਜੀ ਰਾਤ ਨਹੀਂ ਪਿਆ ਸੀ ਤੇ ਸਵੇਰੇ ਚਲਾਏ ਜਦੋਂ ਅੱਜ ਬਚਾ ਆ ਅੱਜ ਟਰੈਕਟਰ ਚੱਫੇ ਚੱਲੇ ਚੱਲਣਿਆ ਟਰੈਕਟਰ ਆਹ ਵੇਲੇ ਰੀਪਰ ਤੇ ਯਾ ਬ੍ਰੋ ਏ ਬਾਈ ਦੇ ਨਾਲ ਲੀਵਰ ਵੀ ਆ ਜਿਹੜੀ ਅੰਦਰ ਪਾਉਂਦੀ ਆ ਤੇ ਜਿੰਨੇ ਵੀ ਭਰਾ ਨੇ ਕਿਸ ਨੇ ਬਣਾਉਣੀ ਹੋਵੇ ਲਾਗੇ ਵਾਲੇ ਕਿਉਂਕਿ ਦੂਰ ਦਾ ਪਤਾ ਨਹੀਂ ਹੁਣ ਜਾਂਦਾ ਕਿ ਨਹੀਂ ਤੇ ਜਿੱਦਾਂ ਵੀ 4-5 ਕਿਲੋਮੀਟਰ ਦੇ ਏਰੀਏ 'ਚ ਤਾਂ ਬਣਾ ਦੂਗਾ ਤੇ ਨਾਲ ਲੀਵਰ ਆ ਉਸੇ ਵੇਲੇ ਨਾਲੋਂ ਨਾਲ ਅੰਦਰ ਪਾਈ ਜਾਂਦੀ ਆ ਤੇ ਕਿਉਂਕਿ ਜਿੱਦਾਂ ਹੁਣ ਹਵਾ ਦਾ ਤੇ ਰੋਜ਼ ਮੀਂਹ ਦਾ ਡਰ بارش ਦਾ ਡਰ ਲੱਗਿਆ ਜਾਂਦਾ ਬਾਈ ਫਿਰ ਅੰਦਰ ਛੁੱਟ ਦਿੰਦੇ ਆ ਪਾ ਦਿੰਦੇ ਬਾਈ ਤੇ ਵਧੀਆ ਜੇ ਕਿਸੇ ਨੇ ਬਣਾਉਣੀ ਹੋਈ ਤੇ ਬਾਈ ਦਾ ਨੰਬਰ ਪਾ ਲੈਣਾ ਸੀ ਡਿਸਕ੍ਰਿਪਸ਼ਨ ਚ ਬਾਈ ਦਾ ਨਾਮ ਮਨਦੀਪ ਆ ਤੇ ਜਰੂਰ ਬਣਾ ਲਿਓ ਲਾਂ ਲਾਹਣ ਵਧੀਆ ਵੀਰੇ ਲਾਂਗਾ ਬਰੀਆ ਲਾਂਗਾ ਵਾ ਦੇਖੋ ਕਾਫੀ ਐਰਕਾਂ ਜਿਵੇਂ ਝਾੜ ਰਿਹਾ ਉਹਦੇ ਹਿਸਾਬ ਨਾਲ ਵਧੀਆ ਵਾ ਤੇ ਚਲੋ ਐਰਕਾਂ ਸਾਰਿਆਂ ਨੂੰ ਵਧੀਆ ਝਾੜ ਨਿਕਲਿਆ ਵਾ परमात्मा ਦੀ ਕਿਰਪਾ ਰਹੀ ਅੱਪਾ ਪਿਛਲੇ ਵਲੌਗਸ ਵਿੱਚ ਦੇਖਿਆ ਸੀ ਮੈਂ ਵੀ ਪਲਾਸੀ ਆਇਆ ਵਾ ਵਧੀਆ ਰਿਆ ਝਾੜ ਕਿਉਂਕਿ ਸਾਰੇ ਥਾਵਾਂ ਤੋਂ ਜਿਹਨੂੰ ਆਪਾਂ ਪਾਣੀ ਨਹੀਂ ਸੀ ਲਾਇਆ ਉਧਰ ਨਡਾਲ ਵਾਲ ਸਾਈਡ ਵਾਲੀ ਉਹ ਵੀ ਵਧੀਆ ਝਾੜ ਵੀ ਤੁਪਰੀ ਆ ਵੀਰੇ ਉਹਦਾ ਵੀ ਹਾਂ ਵਧੀਆ ਰਿਹਾ ਝਾੜ ਤੇ ਵਧੀਆ ਐ ਬਾਈ ਰਗੜ ਕੇ ਬਣਾਉਂਦਾ ਤੁੜੀ ਓਏ ਉਹ ਨਹੀਂ ਐ ਤੇ ਆਵੇ ਚੱਲੀ ਜਾਂਦਾ ਵਾ ਅੱਜ ਇਹ ਆ ਕਿ ਮੱਠੀ ਮੱਠੀ ਜਿੱਦਾਂ ਹਵਾ ਵਗਦੀ ਇਹਦੇ ਨਾਲ ਹਵਾ ਨਾ ਇਹ ਹੁੰਦਾ ਬਾਈ ਕਿ ਰਾਤ ਵੀ ਵਗਦੀ ਰਹੀ ਤਰੇਲ ਨਹੀਂ ਬਾਈ ਅੱਜ ਜਲਦੀ ਚੱਲ ਗਈ ਸੀ ਰੀਪਰ ਬਾਈ ਨੂੰ ਆਏ ਨੂੰ ਹੋ ਹੀ ਗਿਆ ਵਾ ਦੋ ਟਰਾਲੀਆਂ ਭਾਰੀ ਦਿੱਤੀਆਂ ਬਾਈ ਨੇ ਆ ਹਾਂ ਆ ਦੂਵੀ ਲੱਗੀ ਆ 8:00 ਵਜੇ ਦੇ ਨੇੜੇ ਤੇ ਡਾ ਗਿਆ ਸੀ ਪਹਿਲਾਂ ਤਰੇਲ ਸੀ ਸਹੀ ਸੀ ਚੱਲਦਾ ਸੀ ਹੈਗੀ ਸੀ ਸੱਲ ਪਰ ਹੁਣ ਆ ਜਿਹੜੀ ਦੂਵੀ ਟਰਾਲੀ ਖਲਾਈ ਸੀ ਉਹ ਛੇਤੀ ਪਰ ਗਈ ਆ ਵੀ ਛੇਤੀ ਪਰ ਚਲੀ ਆ ਹਾਂ ਤੇ ਬਾਈ ਦੇ ਮਗਰ ਬਹੁਤ ਖੇਚਾ ਬਾਈ ਨੂੰ ਕਿ ਜੀ ਬਣਾਣਗੇ ਕਿਉਂਕਿ ਦੂਵੇ ਕਈਆਂ ਦੀ ਤਰ੍ਹਾਂ ਦੇ ਨਾਲ ਬੰਦੇ ਨਹੀਂ ਹੈਗੇ ਜਿਹੜੇ ਅੰਦਰ ਪਾਉਣ ਵਾਲੇ ਉਦਾਂ ਲਾਉਣ ਵਾਲੇ ਨੇ ਫਿਰ ਸਾਰੇ ਬਾਈ ਨੂੰ ਕਹਿੰਦੇ ਆਪਾਂ ਵੀ ਬੜੇ ਦਿਨਾਂ ਦਾ ਨੰਬਰ ਲਵਾਇਆ ਸੀ ਤੇ ਪਰ ਜਿੱਦਣ ਦਾ ਬਾਈ ਦਾ ਨੰਬਰ ਸੀ ਉਦੋਂ ਨਹੀਂ ਆਇਆ ਉਤੋਂ ਵੀ ਹਜੇ 3-4 ਦਿਨ ਲੇਟ ਹੀ ਆਇਆ ਹਾਂ ਤੇ ਬੜੀਆ ਲਾਂਗਾ ਵਾ ਕਿਉਂਕਿ ਲਾਂਗੇ ਤੇ ਡਿਪੈਂਡ ਹੁੰਦਾ ਵੀਰੇ ਤੇ ਅੱਜ ਲੱਗੇ ਸੀ ਚਲੋ ਅੱਜ ਨਿਬੜ ਜਾਣਾ ਆਪਾਂ ਥੋੜੀ ਬਣਾਉਣੀ ਬਾਈ ਤੁੜੀ ਕਿਉਂਕਿ ਪਸ਼ੂ ਆਪਾਂ ਥੋੜੀ ਰੱਖੇ ਆ ਹਾਂ ਤੇ ਚਲੋ ਸਾਰੇ ਹੁਣ ਰੀਪਰ ਇੱਧਰ ਚੱਲੀ ਜਾਂਦੇ ਨੇ ਸਾਰੇ ਹੁਣ ਉਹ ਲੈਣਾ 2 2 4 ਦੇ ਨਹੀਂ ਆ ਬਸ ਬਾਈ ਜੀ ਜੀ بارش ਨਾ ਹੋਵੇ ਤੇ ਫੇਦ ਨਹੀਂ ਕੋਈ ਚੱਕਰ ਫੇਦਾ ਚਾਰਕ ਦਿਨ ਦੀ ਤੇ ਫੇਦਾ ਰਾਤ ਕਾਫੀ 10 10 11 11 12 ਵਜੇ ਤੱਕ 11 ਵਜੇ ਤੱਕ ਰੀਪਰ ਚੱਲ ਜਾਂਦੀ ਜੇ ਤਰੇਲ ਨਾ ਪਵੇ ਤੇ بارش ਦਾ ਕੋਈ ਸਿਸਟਮ ਨਾ ਹੋਵੇ ਤੇ ਕਿਉਂਕਿ ਉਹ ਫੇ ਕਿਉਂਕਿ ਸਾਰਾ ਡਿਪੈਂਡ ਤਾਂ ਤਰੇਲ ਤੇ ਹਾਸ ਤੇ ਹੁੰਦਾ ਜੇ ਸੁੱਕਾ ਹੋਊਗਾ ਤਾਂ ਚੱਲੀ ਜਾਣਾ ਰੀਪਰ ਨੇ ਨਹੀਂ ਤਾਂ ਫਿਰ ਚੱਲਣਾ ਨਹੀਂ ਸੋ ਇਹ ਗੱਲਾਂ ਵਾ ਵਧੀਆ ਬਾਈ ਦਾ ਨੰਬਰ ਪਾ ਦਾਂਗੇ ਡਿਸਕ੍ਰਿਪਸ਼ਨ ਚ ਜਿੰਨੇ ਬਣਾਉਣੀ ਆ ਉਹ ਤੇ ਜ਼ਰੂਰ ਬਣਵਾ ਲਿਓ ਤੇ ਆ ਚੱਲੀ ਜਾਂਦਾ ਰੀਪਰ ਹਾਂ ਦੇਖੋ ਜ਼ਰੂਰ ਬਣਵਾ ਲਓ ਜਿੰਨੇ ਬਣਾਉਣੀ ਆ ਕਿਉਂਕਿ ਤੁਹਾਨੂੰ ਵੀ ਪਤਾ ਬਾਰਿਸ਼ ਦਾ ਮੌਸਮ ਆ ਤੇ ਫੇਰ ਕਈਆਂ ਦੇ ਆਗੂ ਗੱਦਾ ਵੀ ਡਾਰਾ ਤੇ ਉਹ ਕਈਆਂ ਕੋਲ ਜ਼ਿਆਦੇ ਪਸ਼ੂ ਹੁੰਦੇ ਆ ਫਿਰ ਉਹ ਬਣਵਾ ਲਓ ਅੱਜ ਕੱਟ ਬਹੁਤ ਕਟਾ ਉਡੰਡਿਆ ਤੂੜੀ ਚੋਂ ਇੰਦੀ ਸੁੱਕੀ ਪਈ ਨਾੜ ਹੁਣ ਕਿਉਂਕਿ ਕੱਲ ਦਾ ਬਾਰਿਸ਼ ਨਹੀਂ ਪਈ ਕੱਲ ਵੀ ਧੁੱਪ ਲੱਗੀ ਸੀ ਇਸ ਕਰਕੇ ਹੁਣ ਸੁੱਕੇ ਆ ਕਟਾ ਬਹੁਤ ਆਵਾ ਆ ਦੇਖੋ ਗੋਲੀ ਕਟਾ ਉਡਦਾ ਨਾੜ ਤੇ ਕਿਤੇ ਇੰਨਾ ਸੁਕਾਵਾ ਕਿਉਂਕਿ ਅੱਜ ਅਜੇ ਸੇਤੀ ਚੱਲ ਗਏ ਸੀ ਰੀਪਰ ਤੇ ਤੇਰੀ ਕੱਟ ਗਿਆ ਬਾਈ ਆ ਬਣاتی ਇਹਦੇ ਚ ਆਵਾ ਆਪਣੀ ਸਾਰੇ ਕੱਤੇ ਰੋਡ ਦੇ ਲੱਗੇ ਹੀ ਆ ਕਿਵੇਂ ਪੱਕਾ ਰੋਡ ਆ ਤੇ ਚਲੋ ਬਾਣੀ ਜਾਣੇ ਤੇ ਆਜੀ ਬੇ ਤੂਰੀ ਦਾ ਗਾਮੇ ਖਤਮ ਕਰ ਲੀਏ ਇੱਕ ਦੋ ਪ੍ਰੋਗਰਾਮ ਆਉਣੇ ਨੇ ਰੁਕੇ ਵੀ ਜਾਣਾ ਪੈਣਾ ਕਰ ਨਾ ਜਾਵੇ ਬਾਈ ਅਗਲਾ ਗੁੱਸਾ ਕਰਦਾ ਵੀਰੇ ਹਨਾ ਤੇ ਅੱਜ ਟੂੜੀ ਦਾ ਹੋ ਗਿਆ ਕੰਮ ਖਤਮ ਨਾਲੋਂ ਨਾਲ ਸ਼ੈੱਡ 'ਚ ਪਵਾਈ ਜਾਂ ਪਾਈ ਜਾਂਦੇ ਆ ਬੰਦੇ ਸੁੱਤ-ਸੁੱਤ ਸੱਡੀ ਜਾਂਦੇ ਆ ਹਾਂ ਜੇ ਜਿਹੜੇ ਵੀ ਚੈਨਲ ਤੇ ਨਵੇਂ ਆ ਜਰੂਰ ਸਬਸਕ੍ਰਾਈਬ ਕਰ ਲੋ ਚੈਨਲ ਨੂੰ ਡਾਪਣਾ ਚੈਨਲ ਆ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਆ ਦੇਖੋ ਚੱਲੀ ਜਾਂਦਾ ਵਧੀਆ ਲੰਗਾ ਆ ਆ ਸਭ ਚਰਚਾ ਕੋੜਾ ਟਮਾਟਰੀ ਜਿੱਥੇ ਆਉਂਦਾ ਸੋ ਕਿਲਾ ਉੱਥੇ ਲਾਹਣ ਉੱਥੇ ਕਿਲਾਚ ਮੰਗਦਾ 855 ਮੇਰੇ ਵੀਰੋ ਟਮਾਟਰੀ ਅਲੋਟ ਦਾ ਗੰਬਰ ਅਸ टमाटरी याल देखा फिर टमाटरी पर जिधर भाई चक्कर फिर थोड़े बहुत थो मैं ट्रैक्टर तोड़ता जो गिला आता क्योंकि डिपेंड हों सुा हो तो फिर तो दबी खरादर चुकी ही ਰਹੀ ਗਈ ਜੀ ਪਾਣੀ ਆ ਵੀ ਆਪਰੇ ਪੱਤੀ ਥੋੜੇ ਥੋੜੇ ਬਣਾਓ ਚਲੋ ਕਿਵੇਂ ਗਰੀਬ ਦਾ ਬਾਈ ਸਰਦੀ ਜੀ ਵਧੀਆ ਹੋ ਜਾਣ ਲਾਣਾ ਤੇ ਇਹ ਮੋਦੀ ਰਣਨਾੜ ਹੈਗਾ ਜੀ ਬਾਦੂ ਦੇ ਨਹੀਂ ਲੇਟ ਆ ਕੱਲੀ ਜਾਂਦਾ 855 ਤੇ ਪੂਰੀ ਤਾਂ ਹਲੇ ਗਲੋਕ ਰਾਤ ਨੂੰ ਚਿੱਟੀਆਂ ਪੈਣੀਆਂ ਪੂਰੀ ਰਾਤ ਨੂੰ ਚਿੱਟਾ ਪੈ ਜਾਂਦੀ ਹੈ بارش ਹੋ ਜਾਂਦੀ ਹੈ ਉਦਾਂ ਕਰਕੇ ਜੇ ਵੀ ਪੂਰੀ ਤਰ੍ਹਾਂ ਸੇਲ ਆ ਜਾਂਦੀ ਹੈ ਖੁੱਲ ਕੇ ਟ੍ਰੈਕ ਨਹੀਂ ਚੱਲਦਾ ਖੁੱਲ ਕੇ ਚੱਲਦਾ ਦਫਾੜ ਜੀ 12 ਵਜੇ ਤੋਂ ਬਾਅਦ ਚੱਲਣ ਲੱਗਦਾ ਪੂਰਾ ਐ ਖੁੱਲ ਕੇ ਤੇ ਉਦਾਂ ਨਹੀਂ ਚੱਲਦਾ ਇਹ ਸੋਕੇ ਨੇ ਬਈ ਹਲਕਾ ਨਾ ਆ ਗਿਆ ਇਸ ਦਾ ਨਾੜ ਨਾੜ ਵੀ ਹਲਕਾ ਹੀ ਆ ਨਾੜ ਇਹਦਾ ਲਾਹਣ ਜਿਹੜਾ ਲੰਗਾ ਨਾ ਹਲਕਾ ਹੀ ਆ ਲੰਗਾ ਵਈਕਾ ਤਿਆਰ ਆ ਇਹਦੇ ਤੋਂ ਤੁਸੀਂ ਲਾ ਲਓ ਕਿੰਨੇ ਜੁੜੇੜੇ ਤੋਂ ਵਹਾਈ ਨਿਕਲ ਆਏ ਨਾ ਜਾਨ ਸਮਝਾਉਂਦੇ ਜਿੰਨਾ ਚੰਗੇ ਹੋਣਗੇ ਲੰਘੀ 300 ਦੰਦੇ ਹੋੜੇ ਨਿਕਲਗੇ ਹੋ ਆਪਣੇ ਨਾ ਮਾਰੇ ਜੀ ਜੱਜ ਵਾਲਾ ਵਲੋਗ ਇੱਥੇ ਤੱਕ ਸਾਨੂੰ ਲਾਈਕ ਕਰਿਓ ਸ਼ੇਅਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ ਜਰੂਰ ਸਬਸਕ੍ਰਾਈਬ ਕਰ ਲਿਓ ਤੁਹਾਡਾ ਵਲੋਗ ਹੈ ਕਹਿੰਦੇ ਬਹੁਤ ਬਹੁਤ ਧੰਨ ਤੇ ਤੂੜੀ ਬਣ ਗਈ ਸਾਰੀ